ਮੁਰਸ਼ਦ ਮਿਲਿਆ, ਬੰਨਾ ਵਨੋਈ ਸਰਕਾਰ ਮਿਲਿਆ, ਸਾਈਂ ਬਾਬਾ ਚਰੰਗੀ ਸ਼ਾਹ ਪੀਰ ਮਿਲਿਆ, ਨੀ ਮੈਂ ਲੈ ਕੇ ਚੰਨ ਲੱਖ ਦੌੜਾਂ।
ਚਰੰਗੀ ਸ਼ਾਹ ਪੀਰ ਮਿਲਿਆ, ਮੈਨੂੰ ਅੱਲਾ ਮਿਲਿਆ, ਨੀ ਮੈਂ ਲੈ ਕੇ ਚੰਨ ਲੱਖ ਦੌੜਾਂ।
ਬਹੁਤੇ ਤਾਰੂ ਅਸਾਂ ਡੁੱਬਦੇ ਵੇਖੇ, ਬਾਬਾ ਬਾਝ ਮੁਰਸ਼ਦ ਦੀਆਂ ਗੌਰਾਂ।
ਬਹੁਤੇ ਤਾਰੂ ਅਸਾਂ ਡੁੱਬਦੇ ਦੇਖੇ, ਬਾਬਾ ਬਾਝ ਮੁਰਸ਼ਦ ਦੀਆਂ ਗੌਰਾਂ।
ਪਾਣੀ ਢਲ ਨਿਮਾਣਾ ਨੂੰ ਆਵੇ ਅਤੇ ਟਿੱਬੇ ਰਹੇ ਕੁਰਲਾਉਂਦੇ।
ਪਾਣੀ ਢਲ ਕੇ ਨਿਮਾਣਾ ਨੂੰ ਆ ਗਏ ਅਤੇ ਟਿੱਬੇ ਰਹੇ ਕੁਰਲਾਉਂਦੇ।
ਕਾਮ ਕ੍ਰੋਧ ਦੀਆਂ ਲਹਿਰਾਂ ਵਿੱਚੋਂ ਅਸਾਂ ਮੁਰਸ਼ਿਦ ਨੇ ਕੱਢ ਲਿਆਂਦੇ।
ਕਾਮ ਕ੍ਰੋਧ ਦੀਆਂ ਲਹਿਰਾਂ ਵਿੱਚੋਂ ਅਸਾਂ ਮੁਰਸ਼ਦ ਨੇ ਕੱਢ ਲਿਆਂਦੇ।
ਉੱਥੇ ਤੋੜਨ ਤੰਦੂਏ ਤੇ ਸਾਨੂੰ ਲਿਪਟਣ ਕਛੂਏ, ਅਸੀਂ ਜਾਂਦੇ ਗੋਤੇ ਖਾਂਦੇ।
ਤੋੜਨ ਤੰਦੂਏ ਤੇ ਸਾਨੂੰ ਲਿਪਟਣ ਕਛੂਏ, ਅਸੀਂ ਜਾਂਦੇ ਗੋਤੇ ਖਾਂਦੇ।
ਪੀਰ ਬੰਨਾ ਵਨੋਈ ਸਰਕਾਰ ਚਰੰਗੀ ਸ਼ਾਹ ਮੇਰੇ ਨੇ ਚੰਗੀ ਕੀਤੀ, ਨਹੀਂ ਤਾਂ ਵਿੱਚੇ ਰੁੜਸੀ ਜਾਂਦੇ।
ਮੁਰਸ਼ਦ ਮੇਰੇ, ਮੁਰਸ਼ਦ ਮੇਰੇ ਨੇ ਚੰਗੀ ਕੀਤੀ, ਨਹੀਂ ਤਾਂ ਵਿੱਚ ਰੁੜਦੇ ਜਾਂਦੇ।
ਦੋ ਮਿੰਟ ਦੀ ਗੱਲ ਯਾਦ ਆਈ ਆ ਜੀ। ਕਲਾਮ ਤੁਸੀਂ ਪਹਿਲਾਂ ਵੀ ਸੁਣਿਆ, ਇੱਕ ਤਰੀਕ ਨੂੰ ਖਾਲੀ ਆਉਣਾ ਹੁੰਦਾ ਜਿਹੜਾ ਕਲਾਮ ਮੈਂ ਗਾਉਣਾ, ਪਰ ਉਹ ਕਾਪੀ ਕਰਦਾ ਗਾ। ਸਰਕਾਰ ਹਜ਼ਰਤ ਖਵਾਜਾ ਨਿਜ਼ਾਮੁੱਦੀਨ ਔਲੀਆ ਸਰਕਾਰ। ਦੋ ਮਿੰਟ ਰੌਲਾ ਨਾ ਪਾਓ, ਸੁਣਨ ਵਾਲੀ ਗੱਲ ਆ ਗਈ, ਸੁਣਨ ਵਾਲੀ ਆ। ਕਰਨ ਬਾਈ, ਚੁੱਪ ਕਰਾਓ ਸਾਰਿਆਂ ਨੂੰ।
ਬਾਈ ਚੁੱਪ ਕਰ ਜਾਓ ਯਾਰ।
ਹਜ਼ਰਤ ਖਵਾਜਾ ਨਿਜ਼ਾਮੁੱਦੀਨ ਔਲੀਆ ਸਰਕਾਰ, ਉਹਨਾਂ ਦੇ ਟਾਈਮ ਦੇ ਵਿੱਚ ਇੱਕ ਲੜਕੀ ਹੁੰਦੀ ਸੀ। ਉਹ ਆਪਣੇ ਹੁਸਨ ਦਾ ਇੰਨਾ ਮਾਣ ਕਰਦੀ ਸੀ, ਇੰਨਾ ਮਾਣ ਕਰਦੀ ਸੀ, ਹਾਰ ਸ਼ਿੰਗਾਰ ਇੰਨਾ ਲਾਉਂਦੀ ਸੀ ਕਿ ਲੋਕ ਉਹਦੇ ਵੱਲ ਦੇਖੀ ਜਾਂਦੇ ਹੁੰਦੇ ਸੀ।
ਲੋਕ ਦੇਖੀ ਹੈ। ਇੱਕ ਦਿਨ ਹਜ਼ਰਤ ਨਿਜ਼ਾਮੁਦੀਨ ਔਲੀਆ ਸਰਕਾਰ ਜਿੱਥੋਂ ਲੜਕੀ ਬੈਠੀ ਸੀ, ਲੋਕ ਉਹਨੂੰ ਦੇਖ ਰਹੇ ਸੀ, ਉੱਥੇ ਚਲੇ ਗਏ। ਹਜ਼ਰਤ ਖਵਾਜਾ ਨਿਜ਼ਾਮੁਦੀਨ ਔਲੀਆ ਸਰਕਾਰ ਨੇ ਦੇਖਿਆ ਕਿ ਇੱਥੇ ਭੀੜ ਕਾਹਦੀ ਹੋਈ ਵੀ ਆ। ਉਸ ਆਪਣੇ ਮੁਰੀਦਾਂ ਨੂੰ ਕਿਹਾ, ਜਿਹੜੇ ਉੱਥੇ ਲੋਕ ਸੀਗੇ, ਕਹਿੰਦੇ ਸਰਕਾਰ, ਇੱਥੇ ਇੱਕ ਲੜਕੀ ਇੰਨੀ ਖੂਬਸੂਰਤ ਆ ਗਈ, ਇੰਨੀ ਸੋਹਣੀ ਆ ਕਿ ਜਿਹੜਾ ਇਨਸਾਨ, ਜਿਹੜੀ ਔਰਤ ਉਹਦੇ ਵੱਲ ਦੇਖਣ ਲੱਗ ਪੈਂਦੀ ਆ, ਉਹਨੂੰ ਆਪਣਾ ਹੀ ਬਣਾ ਲੈਂਦੀ ਹੈ। ਕਿ ਸਰਕਾਰ, ਇਹ ਦੁਨੀਆ ਉਸ ਲੜਕੀ ਨੂੰ ਦੇਖ ਰਹੀ ਆ, ਉਹ ਆਪਦੇ ਆਪ ਨੂੰ ਖੂਬਸੂਰਤ ਸਮਝਦੀ ਆ ਬਹੁਤ ਜ਼ਿਆਦਾ। ਲੋਕ ਜਿਹੜੇ ਉਹਨੂੰ ਦੇਖਦੇ ਨੇ, ਉਹਦੇ ਦੀਵਾਨੇ ਹੋ ਜਾਂਦੇ ਨੇ। ਆਪ ਸਰਕਾਰ ਜਾਣੀ ਜਾਣ ਸੀਗੇ। ਇੱਕ ਦਿਨ ਕੀ ਹੋਇਆ?
ਚੁੱਪ ਕਰ ਜਾਓ।
ਉਹ ਲੜਕੀ ਵੀ ਆਣ ਕੇ ਬੈਠ ਗਈ। ਹਜ਼ਰਤ ਖਵਾਜਾ ਨਿਜ਼ਾਮੁਦੀਨ ਔਲੀਆ ਸਰਕਾਰ ਮਹਿਬੂਬ ਇਲਾਹੀ ਇੱਕ ਪਾਸੇ ਉਹਨਾਂ ਨੇ ਆਪਣਾ ਪਲੰਗ ਡਾਲਿਆ। ਉਹ ਲੜਕੀ ਕੀ ਦੇਖ ਰਹੀ ਆ ਕਿ ਅੱਗੇ ਤਾਂ ਮੈਨੂੰ ਦੇਖਣ ਲਈ ਆਉਂਦੇ ਸੀ ਲੋਕ, ਇਹ ਸਾਰਾ ਇਕੱਠ ਉਸ ਬਾਬੇ ਕੋਲੇ ਕਿਉਂ ਜਾ ਰਿਹਾ ਹੈ? ਲੜਕੀ ਚੱਕਰਾਂ 'ਚ ਪੈ ਗਈ। ਕਿੱਥੇ ਚਲੀ ਗਈ? ਲੋਕਾਂ ਦੇ ਮਗਰ ਚਲੀ ਗਈ। ਹਜ਼ਰਤ ਖਵਾਜਾ ਨਿਜ਼ਾਮੁਦੀਨ ਔਲੀਆ ਸਰਕਾਰ ਕੋਲੇ ਮੂਹਰੇ ਜਾ ਕੇ ਬੈਠ ਗਈ। ਹਜ਼ਰਤ ਖਵਾਜਾ ਨਿਜ਼ਾਮੁਦੀਨ ਔਲੀਆ ਸਰਕਾਰ ਕੋਲੇ ਬੈਠੀ, ਜਦੋਂ ਜਾ ਕੇ ਦੇਖਿਆ ਕਿ ਦੁਨੀਆ ਇਹਦੇ ਕਦਮਾਂ ਦੇ ਵਿੱਚ ਝੁਕੀ ਜਾਂਦੀ ਹੈ, ਜਿਹੜੀ ਦੁਨੀਆ ਮੈਨੂੰ ਸੋਹਣਾ ਕਹਿੰਦੀ ਸੀ, ਅੱਜ ਇਹਨੂੰ ਸੋਹਣਾ ਕਹੀ ਜਾਂਦੀ ਹੈ। ਹਜ਼ਰਤ ਖਵਾਜਾ ਨਿਜ਼ਾਮੁਦੀਨ ਔਲੀਆ ਫਰਮਾਉਂਦੇ ਨੇ ਕਿ ਲੜਕੀ, ਤੂੰ ਆਪਣਾ ਹੁਸਨ ਕਾਹਦੇ ਵਾਸਤੇ ਲਾਉਂਦੀ ਸੀ? ਇਹ ਲੋਕਾਂ ਵਾਸਤੇ ਲਾਉਂਦੀ ਸੀ? ਆ ਚਾਰ ਦਿਨ ਦਾ ਹੁਸਨ ਜਿਹਨੇ ਰਹਿਣਾ ਨਹੀਂ ਹੈਗਾ। ਉਹ ਲੜਕੀ ਫਰਮਾਉਂਦੀ ਹੈ,
ਯਾਰ ਚੁੱਪ ਕਰ ਜਾਓ ਬਈ।
ਕਿ ਬਾਬਾ, ਇਹ ਜਿਹੜੀ ਦੁਨੀਆ ਤੇਰੇ ਕੋਲ ਬੈਠੀ ਹੈ, ਕੱਲ ਮੇਰੇ ਕੋਲ ਬੈਠੀ ਸੀ। ਇਹ ਗੱਲ ਕੀ ਹੈ, ਮਾਜਰਾ ਕੀ ਹੈ, ਮੈਨੂੰ ਇਹ ਦੱਸ। ਹਜ਼ਰਤ ਖਵਾਜਾ ਨਿਜ਼ਾਮੁਦੀਨ ਔਲੀਆ ਫਰਮਾਉਂਦੇ ਨੇ ਕਿ ਲੜਕੀ ਸੁਣ ਫਿਰ, ਤੂੰ ਤਾਂ ਸੋਹਣੀ ਬਣਦੀ ਸੀ ਆ ਲੋਕਾਂ ਵਾਸਤੇ, ਮੈਂ ਸੋਹਣਾ ਬਣਿਆ ਆਪਣੇ ਖਸਮ ਨੂੰ ਮਨਾਉਣ ਵਾਸਤੇ। ਅੰਦਰੋਂ ਮਨ ਸਾਫ਼ ਕਰਨਾ ਪੈਂਦਾਗਾ। ਆ ਦੁਨੀਆਦਾਰੀ ਦਾ ਹੁਸਨ ਤਾਂ ਇੱਥੇ ਹੀ ਰਹਿ ਜਾਣਾਗਾ। ਹੁਸਨ ਉਹ ਪੈਦਾ ਕਰ ਆਪਣੇ ਵਿੱਚ ਸੋਹਣਾ, ਜਿਹੜਾ ਤੇਰਾ ਖਸਮ ਤੈਨੂੰ ਪਸੰਦ ਕਰਦਾ। ਉਹ ਲੜਕੀ ਦੇ ਦਿਲ ਵਿੱਚ ਐਸੀ ਗੱਲ ਉੱਠੀ, ਹਜ਼ਰਤ ਖਵਾਜਾ ਨਿਜ਼ਾਮੁਦੀਨ ਔਲੀਆ ਸਰਕਾਰ ਦੇ ਕਦਮਾਂ ਦੇ ਵਿੱਚ ਡਿੱਗ ਪਈ।
ਹਾਂ, ਠੀਕ ਹੋ?
ਉਹ ਕਹਿੰਦੀ, ਸਰਕਾਰ, ਮੈਨੂੰ ਆਪਣਾ ਗੁਲਾਮ ਬਣਾ ਲਓ। ਗੁਲਾਮ ਬਣਾ ਲਿਆ, ਰੰਗ ਚੜ ਗਿਆ। ਤੇ ਉਹ ਲੜਕੀ ਕੀ ਕਹਿੰਦੀ ਆ? ਤੇਰੀ ਸੋਹਣਿਆ ਫਕੀਰ ਹੋ ਜਾਵਾਂ,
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 ਉਹ ਤੇਰੀ ਸੋਹਣਿਆ ਫਕੀਰ।
ਹੋ ਜਾਵਾਂ, ਦੁਨੀਆ ਦੀ ਹੋਸ਼ ਭੁੱਲ ਜੇ।
ਸੋਹਣਿਆ ਫਕੀਰ ਹੋ ਜਾਵਾਂ, ਦੁਨੀਆ ਦੀ ਹੋਸ਼ ਭੁੱਲ ਜੇ।
ਤੇਰੀ ਸੋਹਣਿਆ ਫਕੀਰ ਹੋ ਜਾਵਾਂ,
ਦੁਨੀਆ ਦੀ ਹੋਸ਼ ਭੁੱਲ ਜੇ। ਸੋਹਣਿਆ ਜਾਵਾਂ, ਦੁਨੀਆ ਦੀ ਹੋਸ਼ ਭੁੱਲ ਜੇ।
ਫਕੀਰ ਹੋ ਚਰੰਗੀ ਚਰੰਗੀ ਸ਼ਾਹ ਦੀ ਫਕੀਰ ਹੋ ਜਾਵਾਂ,
ਰੰਗੀ ਸ਼ਾਹ ਦੀ ਫਕੀਰ ਹੋ ਜਾਵਾਂ,
ਮੈਂ ਚਰੰਗੀ ਸ਼ਾਹ ਦੀ ਫਕੀਰ ਹੋ ਜਾ, ਉਹ ਦੁਨੀਆ ਦੀ ਹੋਸ਼ ਭੁੱਲ ਜੇ।
ਰੰਗੀ ਸ਼ਾਹ ਦੀ ਫਕੀਰ ਹੋ ਜਾਵਾਂ, ਦੁਨੀਆ ਦੀ ਹੋਸ਼ ਭੁੱਲ ਜੇ।
ਚਰੰਗੀ ਸ਼ਾਹ ਦੀ ਫਕੀਰ ਹੋ ਜਾਵਾਂ,
ਦੁਨੀਆ ਦੀ ਹੋਸ਼ ਭੁੱਲ ਜੇ। ਰੰਗੀ ਸ਼ਾਹ ਦੀ ਫਕੀਰ ਹੋ ਜਾਵਾਂ, ਦੁਨੀਆ ਦੀ ਹੋਸ਼ ਭੁੱਲ ਜੇ।
ਬੰਨਾ ਮਨੋਈ ਦੀ ਫਕੀਰ ਹੋ ਜਾਵਾਂ,
ਮਨੋਈ ਦੀ ਫਕੀਰ ਹੋ ਜਾਵਾਂ,
ਮੈਂ ਨਬੀ ਸ਼ਾਹ ਦੀ ਫਕੀਰ ਹੋ ਜਾਵਾਂ, ਦੁਨੀਆ ਦੀ ਹੋਸ਼ ਭੁੱਲ ਜੇ।
ਸ਼ਾਹ ਦੀ ਫਕੀਰ ਹੋ ਜਾਵਾਂ, ਦੁਨੀਆ ਦੀ ਹੋਸ਼ ਭੁੱਲ ਜੇ।
ਮੈਂ ਨਬੀ ਸ਼ਾਹ ਦੀ ਫਕੀਰ ਹੋ ਜਾਵਾਂ, ਦੁਨੀਆ ਦੀ ਹੋਸ਼ ਭੁੱਲ ਜੇ।
ਸ਼ਾਹ ਦੀ ਫਕੀਰ ਹੋ ਜਾਵਾਂ, ਦੁਨੀਆ ਦੀ ਹੋਸ਼ ਭੁੱਲ ਜੇ।
ਲੱਖ ਦਾਤਾ ਦੀ ਫਕੀਰ ਹੋ ਜਾਵਾਂ,
ਲੱਖ ਦਾਤਾ ਦੀ ਫਕੀਰ ਹੋ ਜਾਵਾਂ,
ਮੈਂ ਲਾਲਾਂ ਵਾਲੇ ਦੀ ਫਕੀਰ ਹੋ ਜਾਵਾਂ, ਦੁਨੀਆ ਦੀ ਹੋਸ਼ ਭੁੱਲ ਜੇ।
ਵਾਲੇ ਦੀ ਫਕੀਰ ਹੋ ਜਾਵਾਂ, ਦੁਨੀਆ ਦੀ ਹੋਸ਼ ਭੁੱਲ ਜੇ।
ਵਾਲੇ ਦੀ ਫਕੀਰ ਹੋ ਜਾਵਾਂ,
ਦੁਨੀਆ ਦੀ ਹੋਸ਼ ਭੁੱਲ ਜੇ। ਵਾਲੇ ਦੀ ਫਕੀਰ ਹੋ ਜਾਵਾਂ, ਦੁਨੀਆ ਦੀ ਹੋਸ਼ ਭੁੱਲ ਜੇ।
ਪੀਰ ਕਾਜੀ ਮਾਜੀ ਦੀ ਫਕੀਰ ਹੋ ਜਾਵਾਂ,
ਕਾਜੀ ਮਾਜੀ ਦੀ ਫਕੀਰ ਹੋ ਜਾਵਾਂ,
ਪੀਰ ਕਾਜੀ ਮਾਜੀ ਦੀ ਫਕੀਰ ਹੋ ਜਾਵਾਂ, ਦੁਨੀਆ ਦੀ ਹੋਸ਼ ਭੁੱਲ ਜੇ।
ਫਕੀਰ ਹੋ ਜਾਵਾਂ, ਦੁਨੀਆ ਦੀ ਹੋਸ਼ ਭੁੱਲ ਜੇ।
ਕਾਜੀ ਮਾਜੀ ਦੀ ਫਕੀਰ ਹੋ ਜਾਵਾਂ, ਦੁਨੀਆ ਦੀ ਹੋਸ਼ ਭੁੱਲ ਜੇ।
ਕਾਜੀ ਮਾਜੀ ਦੀ ਫਕੀਰ ਹੋ ਜਾਵਾਂ, ਦੁਨੀਆ ਦੀ ਹੋਸ਼ ਭੁੱਲ ਜੇ।
ਓ ਦੁਨੀਆ ਦੀ ਦੁਨੀਆ ਦੁਨੀਆ, ਮੈਂ ਬਲਸੀਤ ਦੀ ਫਕੀਰ ਹੋ ਜਾਵਾਂ,
ਮੈਂ ਬਲਸੀਤ ਦੀ ਫਕੀਰ ਹੋ ਜਾਵਾਂ,
ਮੈਂ ਬਲਸੀਤ ਦੀ ਫਕੀਰ ਹੋ ਜਾਵਾਂ, ਦੁਨੀਆ ਦੀ ਹੋਸ਼ ਭੁੱਲ ਜੇ।
ਬਲਸੀਤ ਦੀ ਫਕੀਰ ਹੋ ਜਾਵਾਂ, ਦੁਨੀਆ ਦੀ ਹੋਸ਼ ਭੁੱਲ ਜੇ। ਮੈਂ ਬਲਸੀਤ ਦੀ ਫਕੀਰ ਹੋ ਜਾਵਾਂ, ਦੁਨੀਆ ਦੀ ਹੋਸ਼ ਭੁੱਲ ਜੇ।
ਮੈਂ ਤੇਰੀ ਸੋਹਣਿਆ ਫਕੀਰ ਹੋ ਜਾਵਾਂ, ਦੁਨੀਆ ਦੀ ਹੋਸ਼ ਭੁੱਲ ਜੇ। ਨਿਜ਼ਾਮੁਦੀਨ ਔਲੀਆ ਸਰਕਾਰ ਨੇ ਕਿਹੜਾ ਸਬਕ ਦੱਸਿਆ? ਉਹ ਲੜਕੀ ਕਹਿੰਦੇ ਲੋਕਾਂ ਨੂੰ, ਗੁਰ ਦਰਸ਼ਨ ਭਗਵਾਨ ਕਾ ਦਰਸ਼ਨ,
ਗੁਰੂ ਦਰਸ਼ਨ ਭਗਵਾਨ ਕਾ ਦਰਸ਼ਨ,
ਗੁਰ ਦਰਸ਼ਨ ਭਗਵਾਨ ਕਾ ਦਰਸ਼ਨ,
ਗੁਰੂ ਦਰਸ਼ਨ ਭਗਵਾਨ ਕਾ ਦਰਸ਼ਨ,
ਉਹ ਸਿਫਤ ਮੇ ਜ਼ਾਤ ਸਮਾਈ ਰੇ,
ਸਿਫਤ में ਜ਼ਾਤ ਸਮਾਈ ਹੈ।
ਆਹੇ ਸਿਫਤ ਮੇ ਜ਼ਾਤ ਸਮਾਈ ਹੈ।
ਆਹੇ ਸਿਫਤ ਮੇ ਜ਼ਾਤ ਸਮਾਈ ਹੈ।
ਹਜ਼ਰਤ ਖ਼ਵਾਜਾ ਨਿਜ਼ਾਮੁੱਦੀਨ ਫਰਮਾਉਣ ਲੱਗੇ, ਲੜਕੀ, ਗੁਰੂ ਵੇਖ ਸੇਵਾ ਨੇਕ। ਇਹ ਨਾ ਦੇਖੀ ਕਿਸੇ ਦਾ ਗੁਰੂ ਕਿੰਨੇ ਪਾਣੀਆਂ 'ਚ ਹੈ, ਕਿਸੇ ਦਾ ਗੁਰੂ ਕਿੰਨੇ ਪਾਣੀਆਂ 'ਚ, ਕਿਸੇ ਦਾ ਪੀਰ ਕਿੰਨੇ ਪਾਣੀਆਂ 'ਚ ਹੈ। ਜਿੱਥੋਂ ਤੈਨੂੰ ਕੁਝ ਮਿਲਦਾ, ਅਮਲ ਮਿਲਦਾ, ਉਹਦੇ ਅਮਲ ਕਰ। ਜਿਹੜਾ ਕੁਝ ਮੁਰਸ਼ਿਦ ਤੈਨੂੰ ਮਿਲਦਾ, ਚਾਹੇ ਚਿਸ਼ਤੀ ਹੈ, ਚਾਹੇ ਸਾਬਰੀ ਹੈ, ਚਾਹੇ ਨਕਸ਼ਬੰਦੀ ਹੈ, ਜਿੱਥੋਂ ਤੈਨੂੰ ਚੀਜ਼ ਮਿਲਦੀ ਹੈ ਜਿਸ ਘਰਾਣੇ ਦੀ, ਉਹ ਹਾਸਲ ਕਰ। ਖਬਰਾਂ ਕਿਹੜੀ ਵਾਲੇ ਲੋੜ ਪੈ ਜੇ ਤੈਨੂੰ। ਗੁਰ ਦਰਸ਼ਨ ਭਗਵਾਨ ਕਾ ਦਰਸ਼ਨ,
ਗੁਰ ਦਰਸ਼ਨ ਭਗਵਾਨ ਕਾ ਦਰਸ਼ਨ।
ਉਹ ਸਿਫਤ ਮੇ ਜ਼ਾਤ ਸਮਾਈ ਹੈ।
ਸਿਫਤ ਮੇ ਜ਼ਾਤ ਸਮਾਈ ਹੈ।
ਉਹ ਸਿਫਤ ਮੇ ਜ਼ਾਤ ਸਮਾਈ ਹੈ।
ਸਿਫਤ ਮੇ ਜ਼ਾਤ ਸਮਾਈ ਹੈ।
ਗੁਰ ਬਿਨ ਗਿਆਨ ਨਹੀਂ ਭਾਈ ਸਾਧੋ।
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 ਮੇਰੇ ਗੁਰਾਂ ਨੇ।